ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਠਾਕ? Welcome to my blog. ਤੁਹਾਡਾ ਸਵਾਗਤ ਹੈ ਸਾਡੇ ਬਲੌਗ ਦੇ ਵਿੱਚ।
ਯੈਸ। ਹਾਂਜੀ ਮਾਮਾ ਜੀ, ਸਤਿ ਸ੍ਰੀ ਅਕਾਲ ਕਰ ਦੋ।
ਤੇ ਕਿੱਦਾਂ, ਠੀਕ ਠਾਕ ਹੋ ਸਾਰੇ ਜਾਣੇ? ਤੇ ਪਿੱਛੇ ਮਾਮਾ ਜੀ ਬੈਠੇ ਨੇ, ਤੇ ਇੱਧਰ ਸੌਰਵ ਤੇ ਪਿੱਛੇ ਇੱਧਰ ਭਾਬੀ ਬੈਠੇ ਨੇ। ਕੁਆਲਿਟੀ ਵੀ ਚੈੱਕ ਕਰ ਤੂੰ ਹੁਣ ਫੋਨ ਦੀ, ਸੈਟਿੰਗ ਕੀਤੀ ਮੈਂ ਇਹਦੀ, ਮੈਂ ਕਿਹਾ ਪੂਰੀ ਫੋਰ ਕੇ ਐਚ ਡੀ ਆਰ ਕਰਤਾ।
ਬੱਲੇ, ਸੈਟਿੰਗ ਕੀਤੀ ਤੁਸੀਂ? ਹਾਂ,
ਲੈ ਦੇਖ ਲਾ ਆ
ਉਹ ਸੌਰਵ ਵੀ ਅੱਖ ਦੇਖ
ਗਾਇਸ, ਇਦਾਂ ਗੱਲਬਾਤ ਇਦਾਂ ਆ ਵੀ ਤੇ ਤੁਸੀਂ ਸਾਰੇ ਜਾਣੇ ਸਾਡਾ ਬਲੌਗ ਦੇਖਦੇ ਆ, ਠੀਕ ਆ, ਉਹ ਤੁਸੀਂ ਦੇਖਦੇ ਆ, ਧੰਨਵਾਦ ਤੁਹਾਡਾ।
ਟੇਢਾ ਟੇਢਾ ਦੇਖਦੇ ਆ ਉਹ। Thank you so much ਜੀ।
ਤੇ ਆਪਾਂ ਨੂੰ ਪਿਆਰ ਬਹੁਤ ਜ਼ਿਆਦਾ ਕਰਦੇ ਹੋ ਤੁਸੀਂ, ਮੈਨੂੰ ਜ਼ਿਆਦਾ ਪਿਆਰ ਕਰਦੇ ਹੋ ਮੇਰੀ ਸਾਰੀ ਫੈਮਿਲੀ 'ਚ।
ਹਾਂਜੀ, ਮੈਨੂੰ ਘੱਟ ਕਰਦੇ ਹੋ ਤੁਸੀਂ।
ਹਾਂ, ਮੈਨੂੰ ਸਾਰੇ ਪਿਆਰ ਬਹੁਤ ਕਰਦੇ ਆ, ਆਪਾਂ ਨੂੰ ਸਾਰੇ, ਚਲੋ ਵਧੀਆ ਹੀ ਆ।
ਮੈਨੂੰ ਮੇਰੀ ਫੈਮਿਲੀ ਵੀ ਘੱਟ ਕਰਦੀ ਆ।
ਹਾਂ, ਪ੍ਰੀਤੀ ਨੂੰ ਘੱਟ ਕਰਦੇ, ਆਪਾਂ ਨੂੰ ਸਾਰੇ ਪਿਆਰ ਕਰਦੇ ਆ, ਆਪਾਂ ਨੂੰ ਬਹੁਤ ਵਧੀਆ ਲੱਗਦਾ। ਜਿੰਨੀਆਂ ਵੀ ਆਂਟੀਆਂ ਹੋਈਆਂ, ਭੈਣਾਂ ਹੋਈਆਂ, ਆਪਾਂ ਨੂੰ ਬਹੁਤ ਪਿਆਰ ਜਦੋਂ ਮੈਨੂੰ ਮਿਲਦੇ ਆ ਯਾਰ, ਆਪਾਂ ਨੂੰ ਬੜਾ ਵਧੀਆ ਲੱਗਦਾ ਨਾ, ਭੱਜ ਕੇ ਆਉਂਦੇ ਫੋਟੋ ਕਰਾਉਣ ਲਈ।
ਤੁਸੀਂ ਜੇ ਤੁਸੀਂ ਮੈਨੂੰ ਇੱਕ ਮਿੰਟ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਨਾ,
ਦਿਲ ਭੇਜਿਓ, ਕਮੈਂਟ ਕਰ ਦਿਓ ਜਿਹੜੇ ਪ੍ਰੀਤ ਨੂੰ ਪਿਆਰ ਕਰਦੇ ਆ, ਔਰੇਂਜ ਭੇਜ ਦਿਓ।
ਅੱਜ ਰੈੱਡ ਹਾਰਟ ਭੇਜਣਾ। ਨਹੀਂ ਨਹੀਂ, ਔਰੇਂਜ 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 ਹਾਰਟ ਭੇਜਣਾ ਤੇ ਜੇ ਬਿੱਕੂ ਨੂੰ ਉਹ ਬਲੈਕ ਬਲੈਕ ਬਲੈਕ।
ਜਿਹੜੇ ਮੈਨੂੰ ਪਿਆਰ ਕਰਦੇ ਲਾਲ ਦਿਲ ਭੇਜ ਦਿਓ, ਜਿਹੜੇ ਚਲੋ ਮੈਨੂੰ ਬਲੈਕ ਦਿਲ ਭੇਜ ਦਿਓ, ਚਲੋ ਹਨਾ। ਪਰ ਇਦਾਂ ਵੀ ਮੈਨੂੰ ਇੰਨਾ ਪਤਾ ਮੇਰੀ ਸਪੋਰਟ ਜ਼ਿਆਦਾ ਆ, ਆਪਾਂ ਨੂੰ ਪਤਾ ਆ।
ਯਾਰ, ਐ ਨਾ ਕਿਹਾ ਕਰੋ ਯਾਰ ਸੱਚੀ, ਮੇਰੇ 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 ਤੋਂ ਨਾ ਜਿੱਦਾਂ ਨਾ।
ਜਦੋਂ ਕਿਤੇ ਮੈਨੂੰ ਪ੍ਰੀਤ ਤੂੰ ਇੱਕ ਗੱਲ ਦੱਸ, ਜਦੋਂ ਕਦੋਂ ਆਪਾਂ ਕਿਤੇ ਜਾਈਦਾ, ਜਦੋਂ ਕੋਈ ਮਿਲਦਾ ਆ, ਕਿਹਦੇ ਵੱਲੋਂ ਆਉਂਦਾ ਭੱਜੇ ਪਹਿਲਾਂ?
ਹਾਂਜੀ ਜੀ, ਤੁਹਾਡੇ ਵੱਲ ਨੂੰ, ਤੁਹਾਡੇ ਵੱਲ ਨੂੰ ਤੇ ਮਨਵੀਰ ਵੱਲ ਨੂੰ।
ਹਾਂਜੀ, ਹਾਂ, ਸਾਡੇ ਨਾਲ ਆਪਣੇ ਨਾਲ ਜ਼ਿਆਦਾ ਪਿਆਰ ਦੁਨੀਆ ਕਰਦੀ ਆ ਯਾਰ। ਚਲੋ ਬਹੁਤ ਵਧੀਆ ਗੱਲ ਆ, ਤੁਸੀਂ ਸਾਨੂੰ ਪਿਆਰ ਕਰਦੇ ਆ, ਮੈਨੂੰ ਕਰਦੇ ਤਾਂ ਮੇਰੀ ਸਾਰੀ ਫੈਮਿਲੀ ਨੂੰ ਹੋ ਗਿਆ ਹਨਾ।
ਯੈਸ ਯੈਸ ਯੈਸ
ਤੇ ਬਾਕੀ ਯਾਰ ਤੁਹਾਡੇ ਨਾਲ ਹੀ ਆ ਸਾਰਾ ਕੁਝ, ਤੁਸੀਂ ਸਾਡਾ ਬਲੌਗ ਦੇਖਦੇ ਆ ਤੇ ਆਪਾਂ ਵੀ ਟਾਈਮ ਕੱਢ ਕੇ ਬਣਾਈਦਾ ਆ, ਚਲੋ ਹਨਾ।
ਜੀ ਬਿਲਕੁਲ, ਆਪਾਂ ਪੂਰਾ ਟਾਈਮ ਹੀ ਦਿੰਨੇ ਤੁਹਾਨੂੰ।
ਤੇ ਹਾਂਜੀ, ਸੋ ਹੁਣ ਆਪਾਂ ਚੱਲ ਚੱਲੇ ਲੁਧਿਆਣੇ ਨੂੰ। ਅੱਜ ਸਾਡਾ ਲੁਧਿਆਣੇ ਦਾ ਪ੍ਰੋਗਰਾਮ ਆ।
ਟੂਰ ਬਣ
ਕੁਆਲਿਟੀ ਦਿਖਾ ਤੂੰ ਪ੍ਰੀਤੀ ਫੋਨ ਦੀ, ਹੁਣ ਮਾਰਦਾ ਕਿ ਨਹੀਂ ਲਿਸ਼ਕਾਰੇ।
ਏ ਮੈਂ ਘੈਂਟ। ਇਹ ਕੀ ਕਰਾਇਆ ਕੀ ਆ ਤੁਸੀਂ?
ਸੋ ਅੱਜ ਸਾਡਾ ਮੈਂ ਸੈਟਿੰਗ ਕੀਤੀ, ਅੱਜ ਲੁਧਿਆਣੇ ਦਾ ਸਾਡਾ ਟੂਰ ਆ।
ਸੈਟਿੰਗ ਕੀਤੀ ਆ?
ਸੋ ਅਸੀਂ ਚੱਲੇ ਆ ਲੁਧਿਆਣੇ।
ਕੱਲ ਪਤਾ ਨਹੀਂ ਕੀ ਚੱਕਰ ਪੈ ਗਿਆ।
ਸੋ ਸਾਰੇ ਜਾਣੇ ਤੁਸੀਂ ਬਲੌਗ ਨਾਲ ਬਣੇ ਰਹੋ। ਅੱਜ ਸ਼ਾਇਦ ਆਪਾਂ ਬਹੁਤ ਵਧੀਆ ਵਧੀਆ ਪਲੇਸ ਤੇ ਜਾਈਏ, ਤੇ ਬਾਕੀ ਤੁਸੀਂ ਬਲੌਗ ਦੇ ਨਾਲ ਬਣੇ ਹੀ ਆ, ਦੇਖੀ ਚੱਲਿਓ, ਤੇ ਉਸ ਹਿਸਾਬ ਨਾਲ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ, ਚਿੱਲ ਕਰਾਵਾਂਗੇ, ਨਾਲ ਆਪ ਕਰਾਂਗੇ। ਤੇ ਬਾਕੀ ਤੁਸੀਂ ਵੀ ਰੋਟੀ ਪਾਣੀ ਬਣਾਉਂਦੇ ਬਣਾਉਂਦੇ ਬਲੌਗ ਦੇਖਦੇ ਆ ਨਾ, ਮੈਨੂੰ ਪਤਾ ਹੈ।
ਆ ਕੱਲ ਭੈਣ ਸੀਗੇ, ਉਹਨੇ ਮੇਰਾ ਸੀਗੇ ਮੈਨੂੰ ਐਡ, ਕਹਿੰਦੇ ਭੈਣ ਮੈਂ ਨਾ ਰੋਟੀ ਬਣਾਉਂਦੀ ਬਣਾਉਂਦੀ ਨਾ ਤੁਹਾਡਾ ਵਲੌਗ ਦੇਖਦੀ ਹੁੰਦੀ ਆ, ਤੇ ਮੈਨੂੰ ਕਹਿੰਦੇ ਜਦੋਂ ਵੀ ਮੈਂ ਆਈ ਨਾ ਇਟਲੀ ਚੋਂ, ਕਹਿੰਦੇ ਤਾਂ ਮੈਂ ਤੁਹਾਨੂੰ ਜ਼ਰੂਰ ਮਿਲ ਕੇ ਜਾਣਾ।
ਹੂੰ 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 ਹੂੰ
ਮੈਂ ਕਿਹਾ ਭੈਣ welcome ਆ।
ਜ਼ਿਆਦਾ ਬਲੌਗ ਸਾਡੇ ਇਟਲੀ, ਇੰਗਲੈਂਡ, ਇਟਲੀ ਤੇ ਇੰਗਲੈਂਡ ਤੋਂ ਬਹੁਤ ਜਾਣਾ, ਬਹੁਤ ਜ਼ਿਆਦਾ ਆਪਾਂ ਨੂੰ ਵੇਖਦੇ ਆ।
ਮੈਂ ਕਿਹਾ ਜਦੋਂ ਵੀ ਦਿਲ ਕੀਤਾ ਨਾ ਉਦੋਂ ਜ਼ਰੂਰ ਆਇਓ। ਕਹਿੰਦੇ ਮੈਂ ਆਪਣੀ ਫੈਮਿਲੀ ਨੂੰ ਕਿਹਾ ਸੀਗਾ ਕਿ ਤੁਸੀਂ ਜਾ ਕੇ ਆਇਓ, ਤੇ ਕਹਿੰਦੇ ਫਿਰ ਮੈਂ ਕ- ਉਹਨਾਂ ਨੂੰ ਕਿਹਾ ਵੀ ਤੁਸੀਂ ਸਪੈਸ਼ਲ ਜਾ ਕੇ ਆਇਓ, ਫਿਰ ਜਦੋਂ ਮੈਂ ਆਉਂਗੀ ਫਿਰ ਮੈਂ ਜਾ ਕੇ ਆਵਾਂਗੀ।
ਹੂੰ ਅੱਛਾ, ਹੂੰ ਅੱਛਾ। ਸੋ ਬਾਕੀ ਸਾਰੇ ਜਾਣੇ ਬਣੇ ਰਹੋ ਬਲੌਗ ਦੇ ਨਾਲ, ਕਰਦੇ ਆ ਗੱਲਾਂ ਬਾਤਾਂ। ਮੈਨੂੰ ਮੋਨਸਟਰ ਚਾਹੀਦੀ, ਮੈਨੂੰ ਵਾਈਟ ਕਲਰ ਦੀ, ਉਹ ਨਹੀਂ ਲੱਭਦੀ ਪਈ ਵਾਈਟ।
ਇੱਥੇ ਕਿਤੇ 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 ਨਹੀਂ ਮਿਲਣੀ।
ਮੈਂ ਦੁਕਾਨ ਲੱਭਦਾ, ਮੈਨੂੰ ਲੱਭਦੀ ਨਹੀਂ ਪਈ। ਕਹਿੰਦੀ ਕਿਹਦੀ ਕਿਹਦੀ ਫੇਵਰੇਟ ਆ ਮੋਨਸਟਰ ਦੱਸਿਓ। ਤੇ ਰੈੱਡ ਬੁੱਲ, ਸਟਿੰਗ, ਹਿੱਲ ਕੌਣ ਕੌਣ ਪੀਂਦਾ ਦੱਸਿਓ। ਕਈ ਆਂਟੀਆਂ ਵੀ ਬਹੁਤ ਹਿੱਲਾ ਪੀਂਦੀਆਂ।
ਆ ਲੈ, ਆਂਟੀ ਆਂਟੀ ਜੀ, ਹਿੱਲ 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 ਪੀਨੇ ਤੁਸੀਂ?
ਹਿੱਲ ਹਿੱਲ।
ਹਿੱਲਾ ਹਿੱਲਾ ਪਿੰਦੀਆਂ ਹਿੱਲਾ।
ਹਾਂ, ਹਿੱਲਾ ਪੀਂਦੇ ਆਂਟੀ।
ਗਾਇਸ, ਤੁਸੀਂ ਸਾਰੇ ਜਾਣੇ ਹਿੱਲਾ ਪੀਆ ਕਰੋ ਤੇ ਹਿੱਲਾ ਹਿੱਲ ਪੈ ਜਾਂਦੀ।
ਵਿਕਰਮ ਸੱਟ
ਮੈਂ ਤਾਂ ਹਿੱਲਿਆ ਹੀ ਰਹਿੰਦਾ, ਮੈਂ ਤਾਂ ਹਿੱਲਿਆ ਰਹਿੰਦਾ।
ਹੁਣ ਮੈਂ ਕੀ ਕਹਾਂ ਤੁਹਾਨੂੰ।
ਹਾਂ, ਚੂਚੇ ਆ ਯਾਰ, ਦੇਖਣ ਕਿੱਦਾਂ ਦੇ ਆ। ਸੋ ਗਾਇਸ, ਬਣੇ ਰਹੋ ਬਲੌਗ ਨਾਲ, ਕਰਦੇ ਆ ਗੱਲਾਂ ਬਾਤਾਂ। Love you all. Aunty ਦੇਖ ਲਾ, ਫੇਰ ਤੂੰ ਕਹਿਣਾ ਗਲਤੀ ਮੇਰੀ ਆ ਜੇ ਕਿੱਥੇ ਦੀ ਲੰਗੀ ਦੇ ਆ ਦੇ।
ਆ ਆ ਦੇ ਮੋਟਰਸਾਈਕਲ ਵਾਲਾ ਵੀ ਦੇਖ ਲਓ।
ਇਹ ਰੋਂਗ ਸਾਈਡ ਆਉਣ ਦੇ ਦੋਸਤੋ, ਚੇਪੂ।
ਇਹ ਸ਼ਿਪੂ ਮਾਸਟਰ।
ਚਲੋ ਕਰਦੇ ਆ ਗੱਲਾਂ ਬਾਤਾਂ ਜੀ, ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ।
ਹਾਂਜੀ, ਬਣੇ ਰਹੋ ਵਲੌਗ ਦੇ ਨਾਲ।
Thank you ਜੀ। ਲੋ ਵੀ ਆਪਾਂ ਮਨਰਾਜ ਭਾਜੀ ਉਹਨਾਂ ਦੇ ਨਾਲ ਗੱਡੀ ਆਪਣੀ ਜਿਹੜੀ ਆਪਾਂ ਈਸਟਵੁੱਡ ਖੜੀ ਕਰ ਦਿੱਤੀ ਆ। ਗੱਡੀ ਈਸਟਵੁੱਡ ਖੜੀ ਖੜੀ ਕਰਕੇ ਆਪਾਂ ਆ ਗਏ ਲੁਧਿਆਣੇ। ਲੁਧਿਆਣੇ ਸ਼ਹਿਰ ਦੇ ਵਿੱਚ ਆਪਾਂ ਨੂੰ ਹੈਗਾ ਇੱਕ ਦੋ ਕੰਮ, ਤੇ ਹੁਣ ਆਪਾਂ ਆ ਗਏ ਆ ਸ਼ਹਿਰ ਦੇ ਅੰਦਰ ਘੁੰਮਦੇ ਪਏ ਆ, ਤੇ ਨਾਲ ਮਨਰਾਜ ਭਾਜੀ, ਮੰਮੀ ਤੇ ਪ੍ਰੀਤ ਤੇ ਭੈਣ ਇੱਧਰ ਬੈਠੇ ਹੋਏ ਆ। ਤੇ ਇਦਾਂ ਵੀ ਹੁਣ ਅਸੀਂ ਲੁਧਿਆਣੇ 'ਚ ਘੁੰਮਣਾ ਆ ਤੇ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਉਣੀਆਂ। ਅਸੀਂ ਥੋੜਾ ਜਿਹਾ ਆਪਣਾ ਕੰਮ ਕਰਨ ਨਿਬੇੜ ਲਈਏ, ਫਿਰ ਅਸੀਂ ਵਿਹਲੇ ਹੀ ਆ, ਫਿਰ ਅਸੀਂ ਤੁਹਾਡੇ ਵੱਲ ਹੀ ਆ।
ਹਾਂ, ਫੇਰ ਦਿਖਾਉਣੇ
ਓਹੋ, ਤੇ ਲੁਧਿਆਣੇ 'ਚ ਰਸ਼ ਬੜਾ ਜ਼ਿਆਦਾ। ਕੌਣ ਕੌਣ ਲੁਧਿਆਣੇ ਤੋਂ ਸਾਡਾ ਬਲੌਗ ਦੇਖਦਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਪਾਪਾ ਕਹਿੰਦਾ ਮੈਨੂੰ ਨਹੀਂ ਦਿਖਾਇਆ।
ਲੋ ਪੁੱਤ, ਬੋਲੋ, ਕਰ ਗੱਲ, ਕਰ ਗੱਲ,
ਕਰੋ ਗੱਲ,
ਮਨਦੀਪ, ਦੇਖੀ ਮੈਪ ਮਾੜਾ ਜਿਹਾ।
ਗੱਲ ਕਰ।
ਕਰ ਲੈ ਗੱਲ ਪੁੱਤ। ਹੈਲੋ ਕਹਿੰਦਾ, ਹੈਲੋ।
ਹੂੰ ਸੋ ਗਾਇਸ, ਬਣੇ ਰਹੋ ਬਲੌਗ ਦੇ ਨਾਲ, ਕਰਦੇ ਆਂ ਗੱਲਾਂ ਤੁਹਾਡੇ ਨਾਲ।
ਹਾਂਜੀ ਜੀ, ਹੁਣ ਆਪਾਂ ਆ ਚੁੱਕੇ ਹਾਂ ਜਿੱਥੇ ਆਪਾਂ ਆਉਣਾ ਸੀ। ਉਹ ਤੁਸੀਂ ਬੁਟੀਕ ਦੇਖ ਸਕਦੇ ਹੋ। ਦੀਵਾ ਨਵੀਂ ਗੱਡੀ ਲੈ ਲਈ, ਬੱਲੇ।
ਕਿੱਦਾਂ ਖੜਾ ਹੋ ਗਿਆ।
ਕਿਹੜੀ? ਉਹ ਮਨਰਾਜ ਵਾਲੀ ਹੋਈ ਗੱਡੀ। ਅੱਛਾ, ਆ ਜਾ ਫੇ। ਕਹਿੰਦਾ ਗੱਡੀ ਲੈ ਲਈ ਅਸੀਂ ਨਵੀਂ। ਤੇ ਗਾਇਜ਼, ਹੁਣ ਆਪਾਂ ਕੋਈ ਚੀਜ਼ ਪਹਿਲਾਂ ਖਾ ਲਈਏ। ਪਹਿਲਾਂ ਤਾਂ ਕੁਲਚੇ ਖਾਣੇ ਗਾਇਜ਼, ਕੁਲਚੇ ਕੁਲਚੇ ਕੁਲਚੇ। ਚੱਲ, ਕੀ ਖਾਣਾ ਤੁਸੀਂ?
ਅੱਧ ਖਾਣੇ।
ਹੈ?
ਅੱਧ ਖਾਣੇ।
ਆਂਟੇ ਪਤਾ ਹੈ ਹੀ ਨਹੀਂ ਇੱਥੇ।
ਖਾਣੇ।
ਹੂੰ
ਖਾਣੇ।
ਕੋਈ ਨਾ, ਤੈਨੂੰ ਲੈ ਕੇ ਦੇਣੀ, ਠੀਕ ਆ। ਆ ਦੇਖੋ ਵੀ ਗਾਇਸ, ਲੁਧਿਆਣਾ ਰੋਡ ਦੇਖੋ ਕਿੰਨੀ ਟ੍ਰੈਫਿਕ ਆ। ਕੀ ਕਰੀ ਆ ਰਿਹਾ ਤੂੰ ਮਨਵੀਰ? ਆ ਮੰਮਾ ਇੱਧਰ ਖੜ ਗਏ।
ਇੱਧਰ ਦਰਖਤ ਜਿਹਾ ਕਿੰਨੇ ਆ ਨਾ।
ਹਾਂ, ਬਹੁਤ ਜ਼ਿਆਦਾ। ਹੂੰ ਅਸੀਂ ਉਹ ਵਾਲੀ ਬੁਟੀਕ ਤੇ ਆਏ ਆ ਗਾਇਸ, ਉਹ ਵਾਲੀ ਬੁਟੀਕ ਤੇ, ਉਹ ਵਾਲੀ ਬੁਟੀਕ ਤੇ ਉਹ।
ਆਹ ਦੇਖੋ ਵੀ ਕੁਲਚਾ ਪੀਜ਼ਾ, ਕੁਲਚਾ
ਕੁਲਚਾ ਪੀਜ਼ਾ।
ਇਹਨੂੰ ਕਹਿੰਦੇ ਹਾਂ ਕੁਲਚਾ ਪੀਜ਼ੇ ਵਾਲਾ।
ਪੀਜ਼ਾ
ਬਸ ਬਸ ਬਸ, ਲਾ ਲਾ ਇਹਦੇ ਹੋਰ ਤਰ੍ਹਾਂ ਹੋਇਆ ਵਿਕਰਮ।
ਹਾਂਜੀ, ਇੱਧਰ ਮੰਮੀ ਜੀ ਨੇ ਖਾ ਲਿਆ, ਮੈਂ ਵੀ ਖਾ ਲਿਆ ਤੇ ਭੈਣ ਨੇ ਵੀ ਖਾ ਲਿਆ ਹੈ, ਭਾਜੀ ਨੇ ਵੀ ਤੇ ਵਿਕਰਮ ਨੇ ਵੀ।
ਹੈ ਭਾਜੀ, ਤੁਹਾਡੀ ਰੀਤ ਹੋਵੇ ਰੋਜ਼ ਹੀ ਖਾਈਏ ਹੈਨਾ।
ਸਹੀ ਗੱਲ ਆ, ਜਿੰਨਾ ਘੈਂਟ ਬਣਾਇਆ, ਮੈਂ ਕਿਹਾ ਆਪਣੇ ਏਰੀਏ ਚ ਹੋਵੇ ਰੋਜ਼ ਖਾਇਆ ਕਰੀਏ।
ਸਹੀ ਗੱਲ ਆ, ਸਹੀ ਗੱਲ ਆ।
ਰੋਜ਼ ਤੋਂ ਉੱਪਰ ਹੋਈਏ। ਬਹੁਤ ਸਿਰਾ ਬਣਾਇਆ ਕੁਲਚਾ।
ਸਵਾਦ ਆ ਨਾ ਹੁੰਦਾ ਵੈਸੇ, ਸਵਾਦ ਸੀ। ਚੱਲ ਗਿਆ।
ਕਰਾਂ ਫੇਰ ਮੈਂ ਫੋਨ ਮੁੰਡੇ ਨੂੰ।
ਆਹ ਉਹਦਾ ਸਾਹਮਣੇ ਖਾਣ ਦਿਆ
ਕਿੱਥੇ ਆਪਾਂ ਖੜੇ?
ਆਪਾਂ ਖੜੇ ਆ
ਨਹੀਂ ਤੁਸੀਂ ਸੁਣਾਓ।
ਲੋਕੇਸ਼ਨ ਲਾ ਕੇ ਚੱਲ ਜਾਓ ਜਿੱਥੇ ਵੀ ਜਾਣਾ।
ਹਾਂ, ਮੈਂ ਇਹਨੂੰ ਪੁੱਛਾਂ ਕਿੱਥੇ ਆ,
ਲੋਕੇਸ਼ਨ ਲਾ ਕੇ।
ਹਾਏ ਰੱਬਾ, ਹੁਣ ਅਸੀਂ ਪਤਾ ਨਹੀਂ ਕਿੱਥੇ ਜਾਣਾ।
ਉਹ ਘੁੰਮੀਏ ਫਿਰੀਏ ਮਾੜਾ ਮੋਟਾ,
ਹੂੰ
ਉਹਦੇ ਕੋਲ ਤਾਂ ਫਿਰ ਟਾਈਮ ਲੱਗ ਜਾਣਾ, ਪੰਜ ਵੱਜ ਗਏ ਆ।
ਆਹੋ ਭਾਜੀ,
ਉਹਨੇ ਨਾਲ ਹੀ ਤੁਰ ਪੈਣਾ ਆਪਣੇ।
ਚਲੋ ਵੀ ਚਲੋ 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 ਚਲੋ।
ਫੋਨ ਮੇਰਾ ਕਿੱਥੇ ਆ?
ਗਾਇਸ, ਆ ਆ ਉਂਗਲੀ ਕਿੱਦਾਂ ਮੂੰਹ 'ਚ ਪਾਈ ਫਿਰਦਾ। ਕੱਢ ਮੂੰਹ 'ਚ ਉਂਗਲੀ, ਕੱਢ ਮੂੰਹ 'ਚੋਂ, ਕੱਢ ਮੂੰਹ 'ਚੋਂ। ਇੱਧਰ ਮਨਵੀਰ ਸਾਡਾ ਤੁਰਿਆ ਫਿਰਦਾ। ਮਨਵੀਰ, ਮੇਰੀ ਬਾਤ ਸੁਣ।
ਤੇਰੀ ਨਲੀ ਕਿੱਦਾਂ ਆਈ?
ਨਾਲੀ ਨਾਲੀ ਮੈਂ ਭੇਦੂ ਪਤਰੂ ਪਤਰੂ।
ਮਾੜੀ ਹਵਾ ਨਾਲ ਆ ਗਈ ਨਾ, ਇਹਦੇ ਤਾਂ ਆਉਂਦੀ ਨਹੀਂ ਸੀ। ਮੇਰੇ ਚੋਣੇ ਦੇ ਤਾਂ ਕਹਿੰਦੀ ਆਉਂਦੀ ਨਹੀਂ ਸੀ ਮੇਰੇ ਬੱਬੂ ਦੇ।
ਚੱਲ ਕੋਈ ਨਾ, ਆ ਗਈ, ਆ ਗਈ, ਸਹੀ ਆ ਗਈ ਯਾਰ। ਸਭ ਦੇ ਆਉਂਦੀ ਆ,
ਮੇਰਾ ਚੋਣਾ ਕਿੱਦਾਂ ਹੈ?
ਸਭ ਦੇ ਆਉਂਦੀ, ਸਭ ਦੇ
ਨਹੀਂ, ਦੇਖ ਲੈ, ਸਾਫ ਆ।
ਹੈ।
ਹਾਂ,
ਸੁਣ ਗਾਇਸ, ਆਪਾਂ ਆਏ ਸੀ ਆਹ ਵਾਲੀ ਸ਼ਾਪ ਤੇ, ਤੇ ਹੁਣ ਆਪਾਂ ਚੱਲੇ ਆ।
ਪਤਾ ਕੀ ਹੋਇਆ? ਠਰ ਗਿਆ ਇਹ, ਅਸਲ ਦੇ ਵਿੱਚ ਠਰ ਗਿਆ ਹੈਨਾ।
ਹਾਂ, ਉੱਥੇ ਕਹੇ ਉਹ ਆ ਗਈ, ਹਵਾ ਆ ਗਈ। ਚਲੋ ਵੀ ਚਲੋ ਚਲੋ, ਆ ਵੀ ਚੱਪ ਭੱਜ ਭੱਜ ਭੱਜੋ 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 ਭੱਜੋ, ਆ ਵੀ ਭੱਜਣ ਲੱਗੇ ਗਾਇਸ ਸਾਰੇ ਜਾਣੇ। ਜੀ ਜੀ ਅਸੀਂ ਆ ਚੁੱਕੇ ਆ ਜੀ ਮਾਲ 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 ਮਾਲ। ਕਿੱਥੇ ਆਏ ਆ? ਐਮਪੀਡੀ ਮਾਲ। ਇਹ ਅਸੀਂ ਆਏ ਆ ਐਮਪੀਡੀ ਮਾਲ ਆਪਣੇ ਲੁਧਿਆਣੇ, ਲੁਧਿਆਣੇ ਆਏ ਆ। ਆਏ ਇੱਥੇ ਚੜਾਈਆਂ ਚੜ ਰਹੇ ਆ, ਦੇਖੋ।
ਆ ਦੇਖੀ, ਚੁੰਨੀ ਮੇਰੀ ਇੱਧਰ ਹੈ ਜਦੋਂ ਗੁੱਤ ਹੁੰਦੀ ਮੋਹ ਨੂੰ ਕੀਤੀ।
ਕਹਿੰਦੇ ਜੇ ਏਦਾਂ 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 ਜਾਓ ਨਾ, ਫੇਰ ਨੀ ਸਾਹ ਚੜਦਾ।
ਮੈਂ ਕਿਹਾ ਚੁੰਨੀ ਇੱਧਰ ਹੈ ਜਦੋਂ ਮੈਂ ਗੁੱਤ, ਮੈਂ ਨਾ ਮੁੰਡਾ ਲੈ ਕੇ, ਮੈਨੂੰ ਪਤਾ, ਮੈਂ ਦੇਖਿਆ ਤੇ ਜੋ ਲਾਡੀ ਦਾ ਸੀ ਐਦਾਂ ਸੌਖਾ ਲੱਗ, ਪਰ ਗੱਡੀ ਆ।
ਏਦਾਂ ਏਦਾਂ ਜਾਓ, ਜਾ ਜਾ ਕੇ ਤਾਂ ਦੇਖੋ, ਏਦਾਂ ਸੌਖਾ ਲੱਗਦਾ ਧਿਆਨ।
ਮੈਂ ਕਹਿੰਦੀ
ਸੋ ਹਾਂ ਹਾਂਜੀ,
ਮੇਰੇ ਦੇਖੀ ਇੱਧਰ, ਮੈਂ ਚੁੰਨੀ ਜਿਹੜੀ ਹੈ ਮੇਰੀ ਮੂੰਹ ਨੂੰ ਇੱਧਰ ਲੱਗ, ਜਦੋਂ ਗੁੱਤ ਕੀਤੀ ਹੁੰਦੀ ਮੈਂ ਮੂੰਹ ਨੇ ਹੱਥ ਦੇਖੀ ਆ ਦੇ।
ਆਹੋ, ਮੰਮੀ ਕਹਿੰਦੀ ਏਦਾਂ ਲੱਗਦਾ ਜਿੱਦਾਂ ਮੇਰੇ ਗੁੱਤ ਕੀਤੀ ਹੁੰਦੀ ਆ। ਆਹੋ, ਏਦਾਂ ਹੀ ਲੱਗਦੀ ਆ ਗੁੱਤ ਕੀਤੀ ਹੁੰਦੀ ਜਿੱਦਾਂ। ਮਨਵੀਰ, ਆ ਦੇ ਆਪਣੀ ਗੱਡੀ। ਹਾਂ,
ਮੈਂ ਪਹਿਲੇ ਕਹਿ ਤਾ।
ਇਹਦੀ ਨਾ ਥਾਰ ਜਿਹੜੀ ਆ, ਇਹਦੀ ਫੇਵਰੇਟ ਥਾਰ ਆ ਮਨਵੀਰ ਦੀ। ਤੇ ਓਏ ਹੋਏ, ਕਹਿੰਦਾ ਆ ਵੀ ਗੱਡੀ, ਕਹਿੰਦਾ ਵੇਖਿਆ ਚੱਕਿਆ ਹੋਇਆ ਪਾਪਾ ਨੇ ਇਹਨੂੰ।
ਉਹਦਾ ਵੀ ਨੀ ਹੱਥ ਲਾਤਾ।
ਸੋ ਗਾਇਜ਼, ਹੁਣ ਅਸੀਂ ਚੱਲੀ ਜੀਏ। ਪਹਿਲਾਂ ਤਾਂ ਜਲਦੀ ਜਲਦੀ ਆਦੇ ਉਦਾਂ ਦਾ ਡੱਬੇ ਬਣਾਏ ਆ ਜਿੱਦਾਂ ਜਿੱਦਾਂ ਗੱਡੀ ਵਿੱਚ ਲਾਉਣੀ, ਬਟ ਇਹਨਾਂ ਨੇ ਰੋਂਗ ਸਾਈਡ ਲਾਈ ਆ। ਸਹੀ ਲੱਗੀ ਆ ਵਾਲੀ ਗੱਡੀ ਬਹੁਤ।
ਵਿੱਚ ਵਿੱਚ ਲਾਉਣੀ
ਹਾਂ, ਉਹ ਗੱਡੀ ਸਹੀ ਲੱਗੀ ਤੇ ਕਾਂ ਗੱਡੀ ਸਹੀ ਲੱਗੀ ਆ ਦੇ।
ਚੁੰਨੀ ਸਹੀ ਲੱਗੀ।
ਹਾਂ, ਪਹੁੰਚੋ ਜੀਓ, ਪਹੁੰਚੋ ਜੀਓ, ਪਹੁੰਚੋ ਜੀਓ। ਇੱਧਰ ਚੱਲਦਾ ਪਿਆ ਕੰਮ, ਆਹ ਦੇਖੋ ਕੰਮ ਚੱਲ ਰਿਹਾ ਕੰਮ। ਚੇਤਾ ਹੀ ਭੁੱਲ ਗਿਆ ਸਾਡੀਆਂ ਜੈਕਟਾਂ ਦਾ।
ਸੋ ਹੁਣ ਅਸੀਂ ਪਹਿਲਾਂ ਪਹੁੰਚ ਗਏ ਜੀ ਮਾਲ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਯਾ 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 ਹਮ ਆ ਚੁੱਕੇ हैं guys mall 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 mall. Vikram ਕਹਿੰਦੇ ਆ ਕੱਪੜੇ ਲੈ ਲਾ, ਮੈਂ ਕਿਹਾ ਚੱਲ ਲੈ ਲੈਣੀ ਆ। ਹਾਂ, ਇੱਧਰ ਕਿੰਨਾ ਸੋਹਣਾ ਹੈ ਨਾ।
ਜ਼ਿਆਦੇ ਆਪਾਂ ਦੇਖੇ ਵੀ ਨਾ ਕਿਤੇ।
ਹਾਂ, ਅੰਦਰ ਹੈ, ਅੱਗੇ ਅੰਦਰ ਨਿੱਘ ਆ ਹਨਾ ਅੰਮਾ?
ਆਹੋ, ਅੰਦਰ ਵੀ ਮੈਂ ਹੀਟਰ
ਹਾਂ, ਆਹ ਦੇਖੋ ਕਿੰਨੇ ਪਿਆਰੇ ਕੱਪੜੇ ਚੱਲ, ਕਿੰਨੇ ਸੋਹਣੇ ਕੱਪੜੇ ਆ ਦੇਖੋ ਇੱਧਰ।
ਹੀਟਰ ਚੱਲਦੇ ਨਾ।
Wow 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 wow, ਆਹ ਤਾਂ ਨਾਰਮਲ ਆ।
ਫਰਾਕ ਪਾ ਕੇ ਗੰਜੀ ਜਿਹੀ ਦੇਖੀ ਆ।
ਮੰਮੀ ਕਹਿੰਦੇ ਇਹ ਤੇ ਗੰਜੀ ਜੀ ਕਿੱਦਾਂ ਖੜੀ ਕੀਤੀ।
ਦੇਖੀ ਨਹੀਂ।
ਆਹੋ ਇਹ ਹਾਂ ਨਾ ਆਪਣਾ ਇੱਥੇ ਨਾਰਮਲ ਆ ਮੰਮਾ ਸਾਰਾ ਕੁਛ, ਨਾਰਮਲ ਆ ਸਾਰਾ ਕੁਛ।
ਲੈ ਆ ਵੀ ਲਈ ਆ ਸੌਰਵ ਦੀ ਵਹੁਟੀ। ਸੌਰਵ ਦੀ ਵਹੁਟੀ ਵੀ ਲਿਆਈ ਨਾ ਉਦੋਂ।
ਕਿੱਦਣ ਕਿਹੜਾ
ਕੀ
ਉਹਦੇ ਉਹਦੇ ਉੱਚ ਦੇਖ ਮੂੰਹ,
ਮੂੰਹ ਇੱਧਰ ਦੇਖਾਂ, ਮੂੰਹ ਕੈਮਰਾ ਤੇ ਲੱਗਾ ਮੇਰਾ।
ਉੱਚ ਦੇਖ ਸ਼ੀਸ਼ੇ 'ਚ।
ਗਾਇਸ, ਅਸੀਂ ਮੋਲ ਤੇ ਘੁੰਮਦੇ ਪਏ ਆ। ਉਹ ਦੇਖੀ ਭਾਜੀ, ਵਾਹ ਓਏ, ਮੂੰਹ ਸਾਫ਼ ਹੋ ਗਿਆ। ਦੀਦੀ, ਉਹਨੇ ਪੰਜਾਹ ਪਰਸੈਂਟ ਡਿਸਕਾਊਂਟ ਦੇਤਾ ਇੱਥੇ।
ਢਾਈ ਸੌ ਦੀ ਪਈ ਆ।
ਹਾਂ ਹਾਂ, ਉਹ ਢਾਈ ਸੌ ਦੀ ਪਈ, ਦੋ ਸੌ ਸੱਠ ਰੁਪਏ ਦੀ। ਗਾਇਸ, ਅਸੀਂ ਆਹ ਕਰੀਮ ਲਈ ਹੋਈ ਆ ਨਿਵਿਆ ਦੀ।
ਮੈਂ ਕਿਹਾ ਦੋ ਕੀ ਕਰਨੀ ਆ, ਦੋ
ਉਹ ਹੱਥ ਉੱਤੇ ਨਾ, ਆਹ ਹੱਥ ਉੱਤੇ ਲਾਉਣ ਵਾਸਤੇ ਵਧੀਆ ਆ ਜੀ। ਹੱਥ ਤੇ ਖੁਸ਼ਕੀ ਵਗੈਰਾ ਬਹੁਤ ਆ ਜਾਂਦੀ ਜਿੱਦਾਂ। ਆਹ ਦੇਖੋ।
ਮੁੱਕਣਾ ਨਹੀਂ ਸਾਰੇ ਟੱਬਰ ਤੋਂ ਛੇ ਮਹੀਨੇ।
ਹੈਂ, ਕਿੱਦਾਂ ਭਾਜੀ?
ਮੈਂ ਕਿਹਾ ਛੇ ਮਹੀਨੇ ਸਾਰੇ ਟੱਬਰ ਵਰਤੋ।
ਹਾਂ, ਆਹ ਲਾ ਲਓ ਚੰਗੀ ਤਰ੍ਹਾਂ ਕੋਣੀਆਂ ਦੇ।
ਲਾ ਲੈ ਲਾ ਲੈ ਹੈ।
ਹੈਂ
ਪਹਿਲਾਂ ਚਾਹੀਦਾ, ਹੁਣ ਤਾਂ ਸਿਆਲ ਹੀ ਭੱਜਣ ਸਾਰੇ।
ਕੋਈ ਨਾ ਕੋਈ ਇਹ ਮੈਂ ਤਾਂ ਜਿੱਦਾਂ ਇੱਕ ਹੁਣ ਕਰੀ ਬੰਦ ਮੜ ਜਾ।
ਮੰਮੀ, ਫੇਰ ਕੀ ਹੋਇਆ, ਹੱਥ ਤਾਂ ਉੱਦਾਂ ਦੇ ਹੋਣੇ ਹੀ ਆ। ਆਹ ਦੇਖੋ ਗਾਇਸ, ਪ੍ਰੀਤ ਹੁਣੀ ਗਵਾਚ ਗਈ, ਗਵਾਚ ਗਈਆਂ, ਅਸੀਂ ਲੱਭਣ ਦੇ ਉਹਨਾਂ ਨੂੰ।
ਸਾਨੂੰ ਲੱਭਦੇ ਨਹੀਂ ਪਏ, ਕਹਾਂ ਰਹਿ।
ਹਾਂ, ਤੇ ਹੁਣ ਮੈਂ ਕੀ ਕਰਾਂ, ਕਿੱਧਰ ਚਲ ਗਈਆਂ ਕੁੜੀਆਂ? ਹੁਣ ਮੈਨੂੰ ਇਹ ਨਹੀਂ ਪਤਾ ਕਿੱਧਰ ਗਈਆਂ। ਹੁਣ ਇਹਨਾਂ ਨੂੰ ਉਹ ਹੋਰ ਘੁੰਮਦੀਆਂ ਉੱਧਰ, ਲੈ ਕੇ ਆਉਂਦੇ ਇਹਨਾਂ ਨੂੰ ਮੈਂ। ਗਾਇਸ, ਕੀ ਕਰਦੇ ਮਨਵੀਰ? ਇੱਧਰ ਆ ਪੁੱਤ, ਇੱਧਰ ਆ। ਫੜੀ ਫੜੀ। ਕਿੱਦਾਂ ਲੈ ਦੂੰਗਾ ਫੋਨ, ਆ ਜਾ ਮੈਂ ਪੁੱਤ।
ਪਾਪਾ ਨੇ
ਉਹ ਖਿਡੌਣੇ ਥੋੜੋਂ ਆ ਉਹ ਉਹ ਤਾਂ ਪੁੱਤ ਬਾਹਰ ਉੱਥੇ ਲਾਉਣ ਨੂੰ ਆਦਾ ਮੇਰਾ ਬੈਂਡ ਆ ਉਹਦਾ ਛੇਤ ਲਾਉਣ ਨੂੰ।
ਪਾਪਾ ਲੈ ਕੇ ਦੇ ਦੋ।
ਉਹ ਤੇਰੇ ਕੰਮ ਦਾ ਨਹੀਂ ਹੈਗਾ ਬੱਬੂ।
ਪਾਪਾ, ਮੈਂ ਸਾਰੇ ਬੱਚੇ ਸ਼ਾਦੀ ਕੋਲ ਹੈਗਾ, ਮੈਂ ਤੋਂ ਨਹੀਂ ਹੈਗਾ।
ਕਹਿੰਦਾ ਸਾਰਿਆਂ ਬੱਚਿਆਂ ਕੋ ਹੈਗਾ।
ਹਾਂ, ਉਹ ਤੇ ਤੂੰ ਕੀ ਕਰਨਾ?
ਓਏ ਰੱਬਾ,
ਪਾਪਾ, ਮੈਂ ਸੋਨਾ ਸ਼ਾਦੀ ਕੋਲ ਹੈਗਾ।
ਉਹ ਤੋਂ ਤੂੰ ਮੇਰੀ ਗੱਲ ਤਾਂ ਸੁਣ ਲਾ। ਹੁਣ ਉਹ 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 ਜ਼ਮਾਨਾ ਲੰਘ ਗਿਆ, ਹੋਰ ਲੈਂਦੇ ਵਧੀਆ ਚੀਜ਼, ਠੀਕ ਆ? ਤੇ ਇਹਨੇ ਕਹਿਣਾ ਠੀਕ ਆ, ਠੀਕ ਆ। ਦੇਖਿਆ, ਮੇਰੀ ਗੱਲ ਮੰਨ ਲੈਂਦਾ ਮੇਰਾ ਸੋਹਣਾ ਪੁੱਤ, ਹਨਾ? ਮੰਨਦਾ ਨਾ ਗੱਲ?
ਪਾਪਾ, ਬਾਈ ਨਾ ਕੀ ਦੇ ਦੋ।
ਲੈ ਲੈ ਤੇਰੇ ਬਾਲ ਸਹੀ ਕਰ ਹੈਂ।
ਪਾਪਾ, ਬਾਈ ਕੋ ਨਾ ਕੀ ਦੇ ਦੋ।
ਹਾਂ, ਤੈਨੂੰ ਬਾਈਕ ਲੈ ਕੇ ਦਿੰਦਾ ਮੈਂ, ਜਾ। ਦੇਖਦੇ ਆਪਾਂ ਬਾਈਕ ਲੱਭਦੇ, ਠੀਕ ਆ। ਪਲੀਜ਼, ਪ੍ਰੀਤੀ ਬਿਮਾਰ ਆ, ਇਹ ਤੋਂ ਘੁੰਮ ਨਹੀਂ ਹੋਣ ਦਿਆ ਮੋਲ ਚ, ਤੇ ਅਸੀਂ ਘੁੰਮੀ ਜਾਂਦੇ ਪਏ ਆ। ਪ੍ਰੀਤੀ ਤੇ ਤਾਂ ਘੁੰਮ ਨਹੀਂ ਹੁੰਦਾ ਹੈਂ।
ਪਤਾ ਨਹੀਂ ਸਰੀਰ
ਦੇਖ ਲਓ ਕੋਈ ਖਰੀਦਣਾ ਠੀਕ ਆ, ਨਹੀਂ ਚੱਲੀਏ।
ਚਲੋ ਚੱਲੀਏ, ਮੇਰਾ ਨਹੀਂ ਸਰੀਰ ਠੀਕ ਆਏ ਇੱਧਰ
ਗਾਇਸ ਅਸੀਂ ਉੱਦਾਂ ਹੀ ਆਏ ਸੀ ਦੀਦੀ ਉਹਨਾਂ ਨਾਲ। ਉਹ ਆ ਤੇ ਸ਼ੀਸ਼ਾ ਮੂਹਰੇ, ਸ਼ੀਸ਼ਾ ਉਹਦੇ ਮੂਹਰੇ। ਉਹਦਾ ਆਪਾਂ ਦੀਦੀ ਉਹਨਾਂ ਨਾਲ ਆਏ ਸੀਗੇ, ਉਹਨਾਂ ਨੇ ਕੱਪੜੇ ਖਰੀਦਣੇ ਸੀ, ਅਸੀਂ ਵੀ ਆ ਗਏ ਨਾਲ।
ਤੁਹਾਨੂੰ ਅਸੀਂ ਲੱਭੀ ਜਾਂਦੇ।
ਅਸੀਂ ਕੁਛ ਨਹੀਂ ਲੈਣਾ ਇੱਥੋਂ। ਚਲੋ ਚਲੀਏ, ਚਲੋ ਚਲੀਏ।
ਹਾਂਜੀ ਜੀ, ਹੁਣ ਅਸੀਂ ਨਿਕਲ ਆਏ ਆ ਜੀ ਬਾਹਰ, ਚੱਲੇ ਆ ਯਾਰ ਹੁਣ ਆਪਾਂ। ਤੇ
ਹੁਣ ਉਦੋਂ ਤਾਂ ਜਾਣਾ।
ਇੱਧਰ ਤਾਂ ਕੀ ਆ? ਓਏ ਕੀ
ਉਹਨੂੰ ਕੁਛ ਲੈ ਕੇ ਨਹੀਂ ਦਿੰਦੀ।
ਆਇਆ? ਬਾਈਕ ਲੈ ਕੇ ਦਵਾਂ ਜਾ।
ਬੈਗ ਲੈ ਉਹ ਥੱਲੇ ਦੇਖੋ, ਆਇਆ ਦੇਖੀ।
ਹਾਏ ਰੱਬਾ, ਹਜੇ ਹੋਰ ਉੱਪਰ ਜਾਣਾ ਪੈਣਾ ਸਾਨੂੰ ਗਾਇਸ।
ਚੱਲ ਭੱਜ।
ਮੈਨੂੰ ਜਿਹੜੇ ਏਅਰਿੰਗਸ ਪਸੰਦ ਆਏ ਮੈਂ ਉਹ ਵੀ ਰੱਖ ਆਈ। ਮੈਂ ਕਿਹਾ ਸ਼ਾਇਦ ਕੁਛ ਲੈਣਾ ਹੋਵੇ, ਬਟ ਨਹੀਂ ਗਾਇਸ, ਨਹੀਂ, ਉਹ ਗੱਲ ਨਹੀਂ ਬਣੀ। ਦੇਖੋ ਗਾਇਸ, ਡਰੈਸ ਕਿੰਨੀ ਪਿਆਰੀ ਆ ਉਹਦੇ।
ਚੱਲ ਕਿੱਥੇ
ਡਰੈਸ ਦੇਖੋ ਕਿੰਨੀ ਪਿਆਰੀ ਆ। ਆਦੇ ਕੇਕ ਬਣਾਏ, ਆਦੇ ਕੇਕ ਕਿੰਨੇ ਸੋਹਣੇ ਲੱਗਦੇ। ਨਕਲੀ ਆ ਇਹ, ਨਕਲੀ ਕੇਕ ਆ। ਮੈਨੂੰ ਪਤਾ ਸੀ ਤੂੰ ਦੇਖਣਾ ਆ। ਮੈਨੂੰ ਪ- ਉਹ ਦੇਖ, ਅੱਗੇ ਵੀ ਦੇਖੀ ਬਣਾਇਆ, ਹੋਰ ਬਣਾਇਆ, ਦੇਖੀ ਅੱਗੇ ਅੱਗੇ ਕੀ ਚੱਲ। ਆ ਦੇ ਹਨਾ, ਫੋਟੋ ਖਿੱਚੋ ਤੇਰੀ।
ਪਿੱਛੇ ਬੜੀ ਆ ਕੋਚ ਫੋਟੋ ਕੇ ਕਲਾਲ।
ਇੱਧਰ ਕਰ ਬੱਬਾ, ਖਿੱਚਤੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸ਼ੂਜ਼ ਕਿੰਨੇ ਪਿਆਰੇ ਆ ਦੇ। ਹਾਂਜੀ ਗਾਇਜ਼, ਮੈਂ ਲੈਣਾ ਸੀਗਾ ਥੋੜਾ ਜਿਹਾ ਮੇਕਅਪ, ਬਟ ਜਿਨ੍ਹਾਂ ਨੇ ਲੈ ਕੇ ਦੇਣਾ ਉਹ ਹੈ ਹੀ ਨਹੀਂ ਇੱਥੇ,
ਹੁਣ ਉੱਪਰ ਆ। ਅਜੇ ਉੱਪਰ ਆ, ਅਜੇ ਉੱਪਰ ਪਹੁੰਚੇ ਆ।
ਉਹ ਹਜੇ ਉੱਪਰ ਗਏ ਨੇ। ਤੇ ਮੈਂ ਲੈਣਾ ਸਫੋਰਾ ਮੇਕਅਪ।
ਪ੍ਰੀਤੀ, ਮੈਨੂੰ ਦਿਖਾ ਦੇ।
ਓ ਵਾਓ, ਅੱਜ ਮੈਂ ਸਫੋਰਾ ਦਾ ਲੈਣਾ ਆ ਮੇਕਅਪ, ਸਫੋਰਾ ਦਾ ਮੇਕਅਪ। ਸੋ ਦੇਖਦੇ ਹਾਂ ਆਪਾਂ, ਪਹਿਲਾਂ ਵਿਕਰਮ ਹੁਣਾਂ ਨੂੰ ਬੁਲਾ ਲਈਏ ਜੀ। ਜੀ ਆਪਾਂ ਉੱਪਰ ਵੀ ਆ ਗਏ ਸੀ ਤੇ ਉੱਪਰ ਵੀ ਨਹੀਂ ਸਾਨੂੰ ਦਿਖੇ, ਤੇ ਹੁਣ ਅਸੀਂ ਦੇਖਦੇ ਹਾਂ ਦੂਸਰੀ ਸਾਈਡ ਜਾ ਕੇ, ਤੇ ਦੂਸਰੀ ਸਾਈਡ ਜਾ ਕੇ ਲੱਭਦੇ ਆ।
ਮੈਂ ਜਾਣਾ ਮੇਰਾ।
ਮੰਮਾ ਦੇ ਕਿੰਨੇ ਪਿਆਰੇ ਆ,
ਹੂੰ
ਫੜਿਆ ਮੜਾ
ਬਾਂਹ ਥੱਕੀ ਪਈ ਮੇਰੀ।
ਆ ਦੇ
ਹੂੰ, ਵਧੀਆ।
ਮੂੰਹ ਸਹੀ ਤਰ੍ਹਾਂ ਮਾੜਾ ਹੀ ਕਰਿਆ, ਆਪਾਂ ਵੀਡੀਓ ਬਣਾਉਣੀ, ਫੋਟੋ ਖਿੱਚਣੀ।
ਮਨਵੀਰ ਸਿੱਕਾ ਮਾਰਦਾ ਉਹ ਆਵਾਸੀਆਂ ਲਈ ਆ ਉਹ।
ਆਰੇ ਕਿੰਨੇ ਪਿਆਰਾ ਨਾ ਆ, ਸਾਰੇ ਕਿੰਨੇ ਪਿਆਰੇ ਆ।
ਪ੍ਰੀਤੀ, ਮੈਨੂੰ ਕਿਤੇ ਬਿਠਾ ਦੋ ਤੁਸੀਂ ਭਾਵੇਂ।
ਆਹ ਲੋਗੋ ਨਾਲ ਹੀ ਰਹਿਣਾ।
ਹੂੰ
ਬੂਟ ਦੇਖੋ ਕਿੰਨੇ ਸੋਹਣੇ। ਮਨਵੀਰ ਵੀ ਬੂਟ ਲਾ ਕੇ ਬੈਠ ਗਿਆ, ਕਹਿੰਦਾ ਮੈਨੂੰ ਵੀ ਲੈ ਦੋ। ਤੈਨੂੰ ਮੈਂ ਥੱਲੇ ਲੈ ਕੇ ਦੇਣੀ, ਪੱਕਾ ਪ੍ਰੋਮਿਸ।
ਆ ਲੈ ਦੋਨੇ ਪਾ ਕੇ ਬੂਟ ਏਦਾਂ ਲੱਗਦਾ ਤਾਂ ਬਾਹਰੋਂ ਆਇਆ ਹੁੰਦਾ ਕਿ ਨਹੀਂ ਪ੍ਰੀਤੀ?
ਕਿੱਥੋਂ ਲੈਣੇ? ਉੱਪਰੋਂ ਲੈਣੇ?
ਮੈਂ ਕਿਹਾ ਬੂਟ ਏਦਾਂ ਲੱਗਦਾ ਬਾਹਰੋਂ ਆਇਆ ਹੁੰਦਾ, ਇੰਨਾ ਸ਼ੂ ਦੀ ਗ੍ਰੇਸ ਆ।
ਹਾਂ, ਸੂਟ ਬਹੁਤ ਸੋਹਣੇ ਆ।
ਠੀਕ ਆ, ਦੇਖ ਸ਼ੀਸ਼ੇ ਚ ਵਿਕਰਮ, ਬਹੁਤ ਸੋਹਣਾ ਲੱਗਾ ਪਾਇਆ
ਪ੍ਰੀਤ ਦੇਖ ਲੈ।
ਕਲਰ ਸੋਹਣਾ
ਸਾਰਿਆਂ ਤੋਂ ਸੋਹਣਾ ਲੱਗਾ ਮੈਨੂੰ ਬੂਟ,
ਆਹ ਕਲਰ ਸੋਹਣਾ, ਪਤਾ ਨਹੀਂ ਇਹਨਾਂ ਨੂੰ ਪਸੰਦ ਆਉਣਾ ਕਿ ਨਹੀਂ
ਬਹੁਤ ਜ਼ਿਆਦਾ ਸੋਹਣਾ ਬੂਟ ਆ।
ਹੂੰ
ਲੈਣਾ ਤਾਂ ਹਾਲ ਹੈ।
ਕਲਰ। ਇਹ ਵੀ ਸੋਹਣਾ ਕਲਰ ਆ ਵੀ ਸੋਹਣਾ ਕਲਰ ਆ, ਬਲੈਕ ਵੀ ਠੀਕ ਆ।
ਸਹੀ
ਨਹੀਂ, ਆ ਆ ਵੱਖਰੀ ਚੀਜ਼ ਆ ਵਿਕਰਮ।
ਹਾਂ,
ਇਹਨਾਂ ਅੱਗੇ ਹੌਲੀ ਹੌਲੀ ਨਾ ਜਿੱਦਾਂ ਦੇ ਪਜਾਮੇ ਦੇਖ ਕੇ ਆਏ, ਇਹਨਾਂ ਹੌਲੀ ਹੌਲੀ ਉਦਾਂ ਦੇ ਪਜਾਮੇ ਲੰਮੀ ਹੌਲੀ ਹੌਲੀ ਦੇਖੀ ਕਿੰਨੇ ਘੈਂਟ ਲੱਗਣੇ ਪਾਇਆ।
ਆਹੋ ਆ ਸਹੀ ਆ ਫਿਰ।
ਬਹੁਤ ਸੋਹਣਾ ਬੂਟ ਆ।
ਆਹ ਸੋਹਣੇ ਲੱਗਦੇ,
ਤੈਨੂੰ ਨਹੀਂ ਪਸੰਦ? ਰਹਿਣ ਦੇ ਫਿਰ, ਨਹੀਂ ਪਸੰਦ, ਗੱਲ ਖਤਮ। ਤੈਨੂੰ ਕਿਹੜਾ ਪਸੰਦ ਆ? ਇੱਕ ਮਿੰਟ, ਤੈਨੂੰ ਕਿਹੜਾ ਪਸੰਦ ਆ?
ਮੈਂ ਕਿਹਾ ਯਾਰ ਅਹ, ਅਹ, ਜਾਂ ਬਲੈਕ ਹੋ ਜਾਵੇ ਜਾਂ ਵਾਈਟ ਹੋ ਜਾਵੇ। ਮੈਂ ਕਿਹਾ ਜਿਹੜੀ ਪੈ ਗਈਆਂ ਹਰੇਕ ਬੂਟ।
ਬਲੈਕ ਦੇਖ ਲੈਨੇ ਆ। ਇਹ ਕਿਹੜੀ
ਪ੍ਰੀਤੀ ਆ ਲੈਣੇ ਬੂਟ।
ਤੁਸੀਂ ਲੈ ਲਓ, ਇਹ ਤੁਹਾਡੇ ਲਈ ਸਹੀ ਆ, ਜਲਦੀ ਲਿੱਥ ਜਾ ਕਰਨਗੇ। ਠੀਕ ਆ, ਜਦੋਂ ਕਿਸੇ ਦੇ
ਪ੍ਰੀਤ ਇੰਨਾ ਪੈਸਾ ਨਹੀਂ ਹੈਗਾ, ਆਪਾਂ ਸੋਨਾ ਸੋਨਾ ਖਰੀਦਣ ਲੱਗ ਪਈ ਆ। ਹੈਂ ਤੂੰ ਇੱਕ ਵਾਰੀ ਆ ਉਧਰ ਦੇਖੋ
ਇੰਨਾ ਗਹਿਣਾ ਗੱਟਾ ਇੱਕੋ ਵਾਰੀ ਪ੍ਰੀਤੀ, ਇੰਨੀ ਮਹਿੰਗਾਈ ਦੇ ਜ਼ਮਾਨੇ 'ਚ ਇੰਨਾ ਸੋਨਾ।
ਇਹ ਇੱਕ ਵਾਰੀ ਮੇਰਾ ਇਰਾਦਾ ਕਿ ਮੈਂ ਇੱਕੋ ਵਾਰੀ ਲੈ ਜਾਵਾਂ ਸਾਰਾ ਕੁਝ।
ਦੀਦੀ, ਇੱਕ ਮਿੰਟ ਆਇਓ।
ਆ ਸੱਚ,
ਫਲੈਟ ਜੇ ਨਹੀਂ ਸਾਰੇ, ਇਹ ਫਲੈਟ ਜੇ ਆ ਦੀਦੀ, ਸਾਰੇ ਦੂਜੇ ਜੇ ਆ, ਸਪੋਰਟਸ ਨਹੀਂ ਹੁੰਦੇ, ਸਨੀਕਰ ਉਹ ਆ। ਆ ਜਾਓ ਪ੍ਰੀਤ,
ਚਲੋ ਨਿਕਲ ਗਏ ਨੇ ਬਾਹਰ।
ਪ੍ਰੀਤ ਫੋਨ ਦੇ।
ਬੱਲੇ ਕਿੰਨਾ ਪਿਆਰਾ ਲੱਗਦਾ ਨਾ ਸਨਗਲਾਸ।
ਕਿੰਨਾ ਸੋਹਣਾ ਲੱਗਦਾ ਨਾ ਇਹ।
ਆਪਾਂ ਦੇਖਣ ਲੱਗਿਆ ਕਵਰ ਗਾਇਸ, ਕਵਰ ਲੈਣ ਲੱਗੇ। ਆਹ ਕਵਰ ਸੋਹਣਾ ਆ।
ਭਾਜੀ ਕਿਹੜੇ ਦੇ ਫੋਨ ਦੇ ਆ?
ਸੋਲਾਂ ਪਲੱਸ ਦਾ ਹੋਣਾ ਵੀਰੇ।
ਸੋਲਾਂ ਪਲੱਸ ਦੇ ਲੈਣੇ ਆ, ਛੋਟਾ ਆ ਯਾਰ ਕਵਰ ਇਹਦੇ ਥੋੜ੍ਹਾ ਆਉਂਦੇ ਪਏ। ਮੈਂ ਕਿਹਾ ਕਵਰ ਬੜੇ ਛੋਟੇ ਆ, ਸਾਰੇ ਛੋਟੇ ਆ।
ਉਹ ਮੈਂ ਵੀ ਕਿਹਾ ਹੈ,
ਵੀਰੇ ਰਹਿਣ ਦੋ, ਰਹਿਣ ਦੋ।
ਤੁਹਾਨੂੰ ਕੁਛ ਨਹੀਂ ਲੱਗ ਰਿਹਾ ਸੀ, ਇੱਧਰੋਂ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਨਾ। ਦੇਖੋ ਵੀ ਸ਼ਾਨਦਾਰ ਸ਼ਾਨਦਾਰ ਮਾਲ ਹੈ ਗਾਇਸ। ਇਹ ਸਾਨੂੰ ਟਾਈਮ ਕੁਛ ਨਹੀਂ ਹੋਇਆ ਆਇਆਂ ਨੂੰ, ਤੇ ਦੇਖ ਲਓ ਵੀ ਹਨੇਰਾ ਬਾਹਰ ਹੋ ਚੁੱਕਿਆ ਆ। ਇੱਥੋਂ ਅਸੀਂ ਸਿਰਫ ਕੀ ਲਈ ਨਿਵਿਆ, ਸਿਰਫ ਇੱਕ ਨਿਵਿਆ ਇੱਥੇ ਆਪਾਂ ਲਈ ਆ, ਹੋਰ ਆਪਾਂ ਕੁਛ ਨਹੀਂ ਸਮਾਨ ਖਰੀਦਿਆ। ਦੇਖੋ ਟੈਚੀ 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 ਕਿੰਨੇ ਪਿਆਰੇ ਲੱਗਦੇ ਆ। ਮਨੀ ਆ ਜਾ।
ਆ ਜਾਓ।
ਓ ਮਾਮਾ ਮੈਂ ਆ ਕੀ ਆ?
ਉਹ ਪੱਟੇ
ਆ ਪਰਫਿਊਮ ਕਿੰਨੇ ਸੋਹਣੇ। ਮਨਵੀਰ ਆ ਲੈ ਕੇ ਦੇਣੀ। ਵਿਕਰਮ ਇਹਨੂੰ ਫੜਿਓ। ਆ ਦੇਖੋ ਵੀ ਇੱਧਰ ਵੀ ਸਭ ਕੁਝ ਅਵੇਲੇਬਲ ਆ।
ਦੋ ਵਾਰੀ ਇਹਨੂੰ ਮਾਰ ਦੇਣਾ।
ਦੇਖੋ ਗਾਇਸ।
ਕੀ ਹੈ ਜੀ, ਲੈ ਨਹੀਂ ਹੁੰਦਾ।
ਵਾਓ, ਮੰਮਾ ਮੰਮਾ ਮਾਮਾ ਮਾਮਾ, ਸਨਵੀਰਾ ਸਨਵੀਰਾ, ਕਾ ਹੁਆ ਬੇਟਾ, ਕਾ ਹੁਆ ਆਪਕੋ,
ਉਹਦੇ ਵਿੱਚ ਉਹ ਪ੍ਰੀਤ ਕੋਲ ਪ੍ਰੀਤ ਬਾਰਕੋਡ ਪਾਈ ਦੀਦੀ ਨੂੰ।
ਕਾ ਹੁਆ? ਹਾਂਜੀ ਜੀ, ਆਪਾਂ ਦੇਖੇ ਸੀਗੇ ਬੱਚਿਆਂ ਦੇ ਸਟੋਲਰ ਹੈ, ਤੇ ਮਤਲਬ ਜਦੋਂ ਦੇਖੇ ਤੇ ਚਾਲੀ ਹਜ਼ਾਰ ਦਾ। ਮੈਂ ਇੰਨਾ ਮਹਿੰਗਾ ਲੈ ਕੇ ਆਪਾਂ ਕਿੱਥੇ ਜਾਣਾ ਯਾਰ, ਹਨਾ? ਚਲੋ ਰੱਬ ਏਦਾਂ ਦਾ ਵੀ ਦਿਨ ਲੈ ਕੇ ਆਵੇ ਕਿ ਚਾਲੀ ਹਜ਼ਾਰ ਦੀ ਚੀਜ਼ ਅਸੀਂ ਮਿੰਟੋ ਮਿੰਟ ਖਰੀਦ ਲਈਏ। ਇੱਥੋਂ ਦੇਖੋ ਕਿੰਨਾ ਪਿਆਰਾ ਲੱਗਦਾ ਉਹਦੇ।
ਕਿੰਨਾ ਸੋਹਣਾ ਲੱਗਦਾ ਇੱਥੋਂ। ਆ ਦੇ ਆ ਦੇ ਆ ਦੇ ਲਾਸਟ ਤੇ ਆ ਗਿਆ ਸੀਗਾ ਇਸ ਲਾਸਟ ਤੇ। ਉੱਪਰ ਹਜੇ ਬਣ ਰਿਹਾ ਆ। ਕਿਡਸ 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 ਵਾਲਿਆਂ ਦੇ, ਕਿਡਸ ਵਾਲਿਆਂ ਦੇ, ਕਿਡਸ ਵਾਲਿਆਂ ਦੇ। ਇੱਧਰ ਬਹੁਤ ਹੀ ਜ਼ਿਆਦਾ ਪਿਆਰੇ ਕੱਪੜੇ ਆ। ਸੋ ਆ ਜੀ ਹੁਣ ਆਪਾਂ ਕੁਝ ਖਾਣ ਪੀਣ ਤੇ ਦੇਖਦੇ ਆ ਕੀ ਪਸੰਦ ਆਂਦਾ ਸਾਨੂੰ ਖਾਣ ਪੀਣ ਵਾਸਤੇ, ਤੇ ਜੇ ਕੁਝ ਪਸੰਦ ਆ ਗਿਆ ਤਾਂ ਫਿਰ ਆਪਾਂ ਖਾ ਲੈਣਾ। ਸੋ ਇੱਕ ਸਕੂਪ ਨੱਬੇ ਰੁਪਈਆਂ ਦਾ, ਨੱਬੇ ਰੁਪਏ ਦਾ ਇੱਕ ਸਕੂਪ। ਦੇਖ ਲਓ ਵੀ ਕਿੰਨਾ ਇੱਕ ਸਕੂਪ, ਕੁਛ ਨਹੀਂ ਹੁੰਦਾ। ਇੱਕ ਸਕੂਪ ਆਈਸਕ੍ਰੀਮ ਦਾ ਨੱਬੇ ਰੁਪਈਆਂ ਦਾ ਆ, ਦੇਖ ਲਓ। ਔਖਾ ਹੀ ਆ। ਦੇਖੋ ਡਾਰੀ ਮਾਰਦੇ ਜਾਂਦੇ, ਡਾਰੀ ਮਾਰਦੇ ਜਾਂਦੇ, ਦੇਖੋ। ਲੈ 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 ਲੈ, ਉਹ
ਇੱਥੋਂ ਆ ਕੇ ਥੋੜਾ ਜਿਹਾ ਏਦਾਂ ਚੱਕ ਲਈਦਾ ਹੁੰਦਾ। ਚੱਲ ਆ ਜਾ।
ਆ ਇਧਰ ਕਿੰਨਾ ਅ, ਤੁਹਾਨੂੰ ਸਾਰਾ ਮਾਲ ਹੀ ਘੁਮਾ ਦੇਣਾ ਗਾਇਸ। ਆ ਦੇਖ ਦੇ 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 ਦੇਖ ਦੇਖ ਦੇ ਦੇ ਦੇ। ਆਹ ਦੇ ਪ੍ਰਿੰਸੈਸ ਵਾਸਤੇ ਕਿੰਨੇ ਪਿਆਰੇ ਆ ਨਾ। ਓ ਵਾਓ,
ਆ ਹੋਣਾ ਕਿਊਟ ਆ ਦੇਖੋ।
ਹਾਂ ਕਿੰਨੀ ਸੋਹਣੀ ਲੱਗਦੀ ਨਾ। ਕੀ ਪ੍ਰਾਈਸ ਇਹਦਾ?
ਠੀਕ ਹੈ।
ਓਕੇ ਓਕੇ
ਆ ਰੇਜ਼ਰ ਵਾਂਗੂ
ਹਮ
ਓਕੇ ਓਕੇ ਠੀਕ ਹੈ।
ਹਮ ਕਿੰਨੀ ਸੋਹਣੀ ਲੱਗਦੀਆਂ ਨਾ,
ਹਾਂ ਹਾਂ।
ਬਹੁਤ ਪਿਆਰੀਆਂ ਆ।
ਆਹ ਨੇਲ ਪੇਂਟ ਦੇ ਕਲਰ ਕਿੰਨੇ ਸੋਹਣੇ।
ਆ ਨੇਲ ਪੇਂਟ ਦੇ ਕਲਰ ਵੀ ਮੈਨੂੰ ਪਹਿਲੇ ਨੇਲ ਪੇਂਟ ਦੇ ਕਲਰ ਪਸੰਦ ਆਏ।
ਰਹਿਣੇ ਦੀ ਆ।
ਹਾਂ ਮੇਲੇ ਜਾਏ
ਥੱਕ ਗਏ,
ਥੱਕ ਗਿਆ ਸੀ ਤਾਂ ਕੋਕੋਨਟ ਪਾਣੀ ਪੀਣ ਲੱਗ ਗਿਆ ਗਾਇਸ। ਇਧਰੋਂ ਮੈਂ ਤਾਂ ਸ਼ੂਜ਼ ਲੈ ਲਏ ਆ। ਹਾਂਜੀ
ਪੇਂਡੂ ਬੰਦੇ ਆ, ਮੈਂ ਕਿਹਾ ਸਾਨੂੰ ਕੋਈ ਸੰਗ ਸ਼ਰਮ ਨਹੀਂ।
ਸਾਨੂੰ ਨੀ ਕੋਈ ਸੰਗ ਸ਼ਰਮ ਹੈਗੀ ਬਈ। ਹੂੰ
ਹੂੰ
ਦੀ ਤੁਸੀਂ
ਪ੍ਰੀਤੀ ਬੈਠ ਕੇ ਪੀ ਲਾ, ਆਲਾ ਫੜ ਉਹਨੇ ਪੀਤਾ ਨਹੀਂ ਹਲੇ।
ਪੀ ਲਿਆ? ਪੀ ਲਓ ਤੁਸੀਂ ਵੀ।
ਮੇਰੇ ਫੋਨ ਦੀ ਬੈਟਰੀ ਖਤਮ, ਚਾਰਜਰ ਹੈਗਾ ਗੱਡੀ 'ਚ?
ਚਲੋ
ਹੂੰ ਚੱਲੀਏ
ਹੋਰ ਚਲੋ ਲਿਆਓ ਜੀ।
ਚੱਲੀਏ।
ਹਾਂਜੀ, ਸੋ ਅਸੀਂ ਹੁਣ ਚੱਲੇ ਆ ਜੀ। ਸਾਡੀਆਂ ਸ਼ੋਪਿੰਗਾਂ ਸ਼ੋਪਿੰਗਾਂ ਸਾਰਾ ਕੁਝ ਹੋ ਗਿਆ ਆ। ਹੁਣ ਅਸੀਂ ਰੋਟੀ ਪਾਣੀ ਦਾ ਜੁਗਾੜ ਕਰਨਾ ਆ।
ਇਧਰੋਂ ਭਾਜੀ ਲੱਗੇ ਨੇ ਉੱਠਣ,
ਇੱਧਰ ਭਾਜੀ ਦੇਖੋ ਸਾਡਾ, ਇੱਧਰ ਦੇਖੋ ਥੱਲੇ ਆ ਸੀ ਆ ਗਈ।
ਇਹ ਖਾਣਾ ਦਾਣਾ ਸਾਡਾ ਭਰਾਵਾ, ਮੇਰੀ ਬੋਟੀ ਦਾ ਖਾਣਾ ਦਾਣਾ ਹੈ ਇਹਦੇ ਵਿੱਚ।
ਚਲੋ ਵੀ ਆਹੋ ਅੱਧਰ ਵੀ ਆ ਆਇਆ ਮੁੰਡਾ ਜੀ।
ਕਹਿੰਦੇ ਮੇਰੀ ਬੋਟੀ ਦਾ ਖਾਣਾ ਦਾਣਾ,
ਹਾਂ,
ਗਾਇਸ, ਹੁਣ ਅਸੀਂ ਚੱਲੇ ਆ ਵਾਪਸੀ।
ਉਹ ਵੀ ਨਾ ਇਹ ਖਾਂਦੀ ਆ,
ਹਾਂ
ਕਾਫੀ ਨਾ ਖਾਣਾ ਉਹਨਾਂ ਨੇ।
ਸਵਾਦ ਹੁੰਦਾ ਤੂੰ ਵੀ ਲੈ
ਹੈਂ ਹਾਂ, ਕੀ ਆ? ਅੱਛਾ।
ਹਲਕਾ ਹੁੰਦਾ।
ਭਾਜੀ।
ਹਾਂ ਹਾਂ
ਹਾਂਜੀ ਗਾਇਸ, ਲੋ ਵੀ ਆਪਾਂ ਜਿਹੜਾ ਮੋਲ ਆ ਸਾਰਾ ਘੁੰਮ ਲਿਆ, ਐਮਬੀਡੀ ਮੋਲ ਘੁੰਮ ਲਿਆ।
ਹਾਂਜੀ, ਐਮਬੀਡੀ ਘੁੰਮ ਲਿਆ ਆ ਹੁਣ। ਐਮਬੀਡੀ ਤੋਂ ਬਾਅਦ ਹੁਣ ਆਪਾਂ ਚੱਲੇ ਕਿਪਸ ਮਾਰਕੀਟ।
ਹੁਣ ਆਪਾਂ ਚੱਲੇ ਕਿਪਸ ਮਾਰਕੀਟ। ਐਮਬੀਡੀ ਮੋਲ ਬਹੁਤ ਵਧੀਆ ਸੀ ਤੇ ਬਹੁਤ ਵਧੀਆ ਦੇਖਣ ਨੂੰ ਇੱਥੇ ਤੇ ਸਮਾਨ ਖਰੀਦਣ ਵਾਸਤੇ ਹਰੇਕ ਚੀਜ਼ ਆ।
ਹੂੰ
ਜੇਬ 'ਚ ਪੈਸੇ ਪਾਓ ਤੇ ਐਮਬੀਡੀ ਮੋਲ ਆਓ, ਖਾਲੀ ਹੋ ਕੇ ਜਾਓ।
ਹਾਂ ਬਿਲਕੁਲ, ਤੁਹਾਡੀ ਰਸੋਈ ਤੋਂ ਲੈ ਕੇ ਸ਼ਾਪਿੰਗ ਤੱਕ, ਕਹਿਣ ਦਾ ਮਤਲਬ ਵੀ ਉਹਨੂੰ ਕੀ ਕਹਿੰਦੇ ਆ, ਕੁਛ ਵੀ,
ਠੀਕ ਹੈ ਜੀ, ਦੇਖਿਓ ਧਿਆਨ ਨਾਲ। ਹਾਂ, ਸਾਰਾ ਕੁਝ ਹੀ ਮਿਲਦਾ, ਮਤਲਬ ਸੂਈ ਦੇ ਧਾਗੇ ਤੋਂ ਲਾ ਕੇ ਨੱਕੇ ਤੱਕ।
ਹਾਂ, ਰਸੋਈ ਤੋਂ ਲੈ ਕੇ ਤੁਸੀਂ ਪਾਰਟੀ ਤੱਕ ਦਾ ਸਮਾਨ ਲੈ ਸਕਦੇ ਆ, ਕੱਪੜਾ ਲੀੜਾ।
ਹਾਂਜੀ ਹਾਂਜੀ, ਪ੍ਰੀਤੀ ਨੂੰ ਬੂਟ ਲੈ ਕੇ ਦਿੱਤੇ, ਸਟੈਡ ਬੂਟ।
ਹਾਂਜੀ
ਪ੍ਰੀਤੀ ਨੂੰ ਸਟੈਡ ਬੂਟ ਲੈ ਕੇ ਦਿੱਤੇ ਆ ਜੀ।
ਹਾਂਜੀ,
ਹੂੰ, ਕਿਹੜੇ ਬੂਟ ਆ?
ਉਹਦੇ ਕਾਕੀ ਦਾ ਆ।
ਗਮਸ ਬੂਟ। ਕਿਹੜੇ ਗਮ ਬੂਟ?
ਗਮ ਬੂਟ, ਗਮ ਬੂਟ।
ਅੱਛਾ, ਗਮ ਬੂਟ। ਪ੍ਰੀਤੀ ਨੂੰ ਗਮ ਬੂਟ ਲੈ ਕੇ ਦਿੱਤੇ ਇਹਨੇ। ਬੂਟ ਹੁਣ ਪਾ ਕੇ ਨੱਚਣਾ, ਭੰਗੜਾ ਪਾਉਣਾ, ਭੰਗੜਾ ਕੰਧਾਂ ਤੇ ਚੜਨ ਵਾਲੇ, ਚੋਰੀਆਂ ਕਰਨ ਵਾਲੇ ਬੂਟ
ਕੰਧਾਂ ਤੇ ਚੜਨ ਵਾਲੇ ਬੂਟ ਲੈ ਕੇ ਦਿੱਤੇ।
ਹੁਣ ਪ੍ਰੀਤੀ ਕਮਾ ਕੇ ਲਿਆਊਗੀ।
ਜਿਹੜੇ ਕਾਲੇ ਕੱਛੇ ਵਾਲੇ ਪਾਉਂਦੇ ਆ
ਹਾਂ
ਹੁਣ ਪ੍ਰੀਤੀ ਰਾਤ ਨੂੰ ਇਹੀ ਕੰਮ ਕਰਨ ਜਾਇਆ ਕਰੂ।
ਰਾਤ ਨੂੰ।
ਹੂੰ
ਭੱਜਣ ਚ ਪ੍ਰੀਤੀ ਆਸਾਨੀ ਆਇਆ ਕਰਨੀ, ਡਿੱਗੀਆਂ ਖੁੱਲਿਆ ਨਹੀਂ ਕਰਨੇ।
ਪ੍ਰੀਤੀ ਕਹਿੰਦੀ ਇਹ ਤੇ ਬੋਲਣਾ ਬਹੁਤ ਪੈਂਦਾ ਨੈਟ ਤੇ, ਇਹਦੇ ਨਾਲ ਚੋਰੀ ਕਰ ਲਓ ਚੁੱਪ ਚਪੀਤੇ।
ਹਾਂ, ਖੁੱਲਿਆ ਨਹੀਂ ਕਰਨੇ ਬੂਟ।
ਚੋਰਾਂ ਦਾ ਕੰਮ ਹੁੰਦਾ ਚੁੱਪ ਰਹਿ ਕੇ ਕਰਨਾ, ਹੁਣ ਮੈਂ
ਹਾਂ,
ਹਾਂ
ਚੁੱਪ ਰਹਿਣ ਵਾਲਾ ਕੰਮ ਕਰਨਾ।
ਉਹ ਕਹਿੰਦੀ ਹੁਣ ਚੁੱਪ ਕਰਨੇ ਵਾਲਾ ਕੰਮ ਕਰਨਾ ਮੈਂ।
ਹਾਂ ਹਾਂ ਗਾਈ, ਚਲੋ
ਭਾਜੀ, ਉਹ ਸੌਖਾ ਆ,
ਹੋਰ ਕਿਆ, ਸਹੀ ਗੱਲ ਆ।
ਹੁਣ ਅਸੀਂ ਪਾਰਕ ਪਾਰਕਿੰਗ ਦੇ ਵਿੱਚੋਂ ਗੱਡੀ ਅਸੀਂ ਕੱਢਦੇ ਪਏ ਆ ਤੇ ਪਾਰਕਿੰਗ ਚੋਂ ਗੱਡੀ ਕੱਢ ਲਈ।
ਉਹ ਬੋਲ ਨਹੀਂ ਹੁੰਦਾ ਭਰਾਵਾ ਇੰਨਾ ਤੋਂ।
ਹੁਣ ਆਹ ਦੇਖੋ ਜੀ, ਇਹ ਸਾਡਾ ਸ਼ੰਗੂ ਸ਼ੰਗੂ ਮੰਗੂ
ਮੰਮੀ ਕਹਿੰਦੇ ਹੁਣ ਤਾਂ ਚੋਰੀ ਲਾਉਣ ਜਾਣਾ, ਮੈਂ ਕਿਹਾ ਹਾਂਜੀ।
ਬਾਈ ਜੀ ਕਿੱਧਰ ਦੀ?
ਵੀਰੇ। ਓਹੋ ਬਾਈ ਜੀ, ਸਤਿ ਸ੍ਰੀ ਅਕਾਲ। ਆ ਵੀਰੇ ਨਾ।
ਵਿਕਰਮ ਚੇਂਜ।
ਚਲੋ ਵੀ ਹੁਣ
ਹਾਂ, ਇਹਨੂੰ ਦੇਖ ਕੇ ਵੀ ਤੋਦਾ ਵੀ ਅਜੇ ਆਪਣੀ ਛੋਟੇ ਭਰਾ ਵਾਲੀ ਫੀਲਿੰਗ ਹੁੰਦੀ ਆ ਹਮੇਸ਼ਾ ਹੀ।
ਭਰਾ ਤੁਹਾਡਾ ਛੋਟਾ ਮੈਂ।
ਹਾਂ, ਉਹ ਤਾਂ ਹੈਗਾ ਹੀ ਆ ਹੈ।
ਹਾਂਜੀ ਹਾਂਜੀ ਦੀਦੀ, ਹੁਣ ਰੋਟੀ ਖਾਈਏ ਜਾ ਕੇ ਆਪਾਂ
ਹਾਂ।
ਇੱਕ ਹੁੰਦਾ ਕਹਿਣ ਨੂੰ ਭਰਾ, ਸੱਚੀ ਜਿਹੀ ਆ।
ਹਨਾ। ਹਾਂਜੀ ਹਾਂਜੀ, ਸੱਚੀ ਜੀ, ਸਹੀ ਗੱਲ ਆ। ਆਪਣਾ ਪਿਆਰ ਦੀਦੀ ਬਹੁਤ ਸਾਰਿਆਂ ਨੂੰ।
ਅਜੇ ਵਾਂਗੂ ਹੀ ਮੈਨੂੰ ਸੇਮ।
ਇਸ ਲੋ ਵੀ ਦੇਖ ਸਕਦੇ ਮਾਹੌਲ ਤੁਸੀਂ। ਹੁਣ ਅਸੀਂ ਚੱਲੇ ਆ ਜੀ ਵਾਪਸੀ, ਨਿਕਲਣ ਲੱਗੇ ਆ ਇੱਥੋਂ ਘਰੇ। ਇੱਧਰ ਐਲਸੀਡੀਆਂ ਲੱਗੀਆਂ ਹੋਈਆਂ ਕਹਿੰਦੇ। ਕਿਆ ਬਾਤ ਯਾਰ, ਕਿਆ ਬਾਤ, ਮਾਹੌਲ ਚਾਲ ਹੀ ਬੜਾ।
ਸਾਡੇ ਸਵਾਗਤ ਚ ਹੀ ਲਾਈਆਂ ਆ।
ਹਾਂ, ਅਸੀਂ ਆਏ ਸੀ ਤਾਂ ਲਾਈਆਂ ਆ, ਬਸ ਲਹਾ ਦੇਣੀਆਂ ਹੁਣ। ਉਹ ਪਿੱਛੇ ਕੀ ਜੰਨਤ ਜੰਨਤ ਲਿਖਿਆ ਉਹਦੇ ਉੱਤੇ। ਉਹ ਅੱਛਾ, ਆਹ ਵਾਲੀ ਆਹੋ ਨਾ ਕੋਲੀਆਂ ਜੀਆਂ ਤੇ ਉਹ ਕਹਿੰਦਾ ਨੱਬੇ ਰੁਪਏ ਦੀ ਇੱਕ ਕੋਲੀ।
ਆਹ ਆਈਸਕ੍ਰੀਮ ਦੀ ਗੱਲ ਕਰਦੀ।
ਲੈ ਦੱਸ, ਉਨੀ ਕੁ ਤਾਂ ਸਾਡੇ ਨਿਆਣੇ ਉੱਦੇ ਸੁੱਟ ਦਿੰਦੇ ਖਾਂਦੇ ਖਾਂਦੇ ਹੀ, ਜਿੰਨੀ ਦੇਣ ਦੇ ਆ ਉਹ। ਆਹ ਵੀ ਇੱਧਰ ਵੀ ਲੱਗੀਆਂ। ਆ ਲਿਖਿਆ ਆ, ਲੁਧਿਆਣੇ ਵਾਸੀਆਂ ਨੂੰ ਲੱਖ ਲੱਖ ਵਧਾਈ, ਵਿਕਰਮ ਭਾਜੀ ਆਏ, ਸਤਿ ਸ੍ਰੀ ਅਕਾਲ। ਵਿਕਰਮ ਭਾਜੀ ਆਉਣ ਦੇ ਸਵਾਗਤ ਦੇ ਵਿੱਚ ਐਲਸੀਡੀਆਂ ਲਾਈਆਂ ਹੋਈਆਂ, ਦੇਖ ਸਕਦੇ ਤੁਸੀਂ ਇੱਧਰ। ਵਾਹ ਜੀ ਵਾਹ, ਕਿਆ ਬਾਤਾਂ ਯਾਰ, ਬਹੁਤ ਸੋਹਣਾ ਹਨਾ ਲੁਧਿਆਣਾ। ਦੀਦੀ ਕਦੋਂ ਹੋਣੀ ਆ ਇਹ ਹੁਣ?
ਜਿੱਦਾਂ ਆਪਾਂ ਨਿਕਲੀ ਜਾਣਾ।
ਅੱਛਾ, ਪਿੱਛੇ ਪਿੱਛੇ ਇੱਕ ਇੱਕ ਲਾਈ ਜਾਣੀ ਆ ਨਾ। ਠੀਕ ਆ ਠੀਕ ਆ। ਆਹ ਦੇ ਆ, ਮੈਂ ਆਪ ਹੀ ਲਵਾਈ ਸੀ, ਮੈਂ ਕਿਹਾ ਮਸ਼ਹੂਰੀ ਕਰਾਓ ਇਹਦੀ ਮਾੜੀ ਜਿਹੀ। ਸੋਹਣੀ ਕੁੜੀ ਐ ਇਹ ਇਹ ਏਅਰ ਨੋਜ਼। ਲੋ ਵੀ ਗਾਇਸ, ਚਲੋ ਜੀ, ਕਰਦੇ ਹਾਂ ਬਲੌਗ the and. ਸਤਿ ਸ਼੍ਰੀ ਅਕਾਲ।